ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਸਾਰੀ ਵੈਰਾਈਟੀ ਤੁਹਾਨੂੰ ਵਿਖਾਉਣੀ ਆ। ਕੋਈ ਸੱਜਰ ਆ, ਕੋਈ ਬੱਚੇ ਵਾਲੀ ਆ, ਕੋਈ ਤੋਕੜ ਆ, ਕੋਈ ਤੋਕੜ ਗੱਭਣ ਆ। ਸਾਰੀ ਵੀਡੀਓ ਵੇਖਿਓ, ਵੱਡੇ ਛੋਟੇ ਭਾ ਸਾਰੇ ਦਿਖਾਵਾਂਗੇ।
ਸਤਿ ਸ਼੍ਰੀ ਵੀਰ ਜੀ।
ਵੈਸੇ ਸਾਰੇ ਛੋਟੇ ਹੀ ਆ ਭਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਮਹਾਰਾਜ।
ਚਲੋ ਵਧੀਆ ਚਾਹੀਦਾ ਜੀ। ਨਾਮ ਦੱਸ ਦਿਓ ਇੱਕ ਵਾਰੀ ਫਿਰ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲਦਾ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਬਵੰਜਾ।
ਠੀਕ ਹੈ, ਪਾਏ ਫਿਰ ਵੋਟ
ਬੋਰਡ ਨਹੀਂ ਜਾਣੇ, ਹੁਣ ਤੁਹਾਨੂੰ ਢੀਕਨੇ ਆ। ਬਾਕੀ ਵੀਰ ਜੀ ਬੇਨਤੀ ਏਦਾਂ ਵਾ, ਮੰਨ ਲਓ ਜਿਹੜਾ ਵੀਰ ਕੋਈ ਸਾਈ ਪਾਉਂਦਾ ਵਾ, ਸੌਦਾ ਫੋਨ ਤੇ ਕਰਿਆ ਕਰੇ।
ਪਾਓ ਕੇ ਜਾ ਕੇ। ਹਾਂਜੀ। ਅੱਛਾ।
ਕਈ ਵੀਰ ਸਾਈ ਪਾ ਦਿੰਦੇ ਤੇ ਮੁੜ ਕੇ ਸੌਦਾ ਇੱਥੇ ਆ ਕੇ ਦੁਬਾਰਾ ਕਰਦੇ ਫਿਰ।
ਅੱਛਾ।
ਕੱਲ ਮੇਰੇ ਕੋਲ ਵੀਰਾਂ ਨੇ ਕਿਸੇ ਮੱਝ ਵੇਖੀ, ਇੱਧਰੋਂ ਆਏ ਮੋਗੇ ਵਾਲੀ ਸਾਈਡ ਤੋਂ, ਤੇ ਮੱਝ ਵੇਖ ਲਈ ਤੇ ਸੌਦਾ ਕਰਕੇ ਤੇ ਮੁੜ ਕੇ ਇੱਥੇ ਆਣ ਕੇ ਭਾਈ ਇੰਨੇ ਦੀ ਆਉਂਦੇ ਦੀ।
ਅੱਛਾ।
ਮੈਂ ਕਿਹਾ ਭਾਈ ਆਪਾਂ ਸੌਦਾ ਦੀ ਇੰਨੇ ਦਾ ਕੀਤਾ ਫੋਨ ਤੇ।
ਅੱਛਾ।
ਮੇਰਾ ਵੀਰ ਸੌਦਾ ਕਰਨ ਮੁੜ ਕੇ ਬਸ।
ਮਤਲਬ ਕਿ ਜੋ ਵੀ ਆ ਜਿਹੜਾ ਸੌਦਾ ਹੋਇਆ ਉਹ ਬਾਅਦ ਚੋਂ ਅਗਲੇ ਦੀ ਮਰਜ਼ੀ, ਜਿੰਨੇ ਮਰਜ਼ੀ ਛੋਟ ਕਰੇ।
ਹਾਂ, ਇਹ ਛੋਟੀ ਵੱਡੀ ਪਹਿਲੋਂ ਆਪਣਾ ਸਾਰਾ ਚੈੱਕ ਕਰਿਆ ਕਰਨ, ਵੱਡੀ ਆ ਨਿੱਕੀ ਆ ਛੋਟੀ, ਸਮਝ ਆਉਂਦੀ ਸਾਈ ਪਾਉਣ, ਨਹੀਂ ਆਉਂਦੀ ਬੇਸ਼ੱਕ ਆਪਾਂ ਕਿਹੜਾ ਧੱਕੇ ਨਾਲ ਭਾਈ ਕਿਸੇ ਕੋਲ ਪਵਾ ਲੈਣੀ ਆ।
ਹਾਂਜੀ ਹਾਂ। ਹਾਂਜੀ ਹਾਂਜੀ।
ਮਨ ਚ ਆਉਂਦਾ ਵੀ ਨਾ ਪਾਉਣ, ਮੁੜ ਕੇ ਕੱਲ੍ਹ ਨੂੰ ਇੱਥੇ ਗੱਡੀ ਲੈ ਕੇ ਆਉਣ, ਕੋਈ ਸਾਈ ਕੋਈ ਕੋਈ ਵਾਪਸ ਨਹੀਂ ਭਾਈ ਹੋਣੀ ਮੁੜ ਕੇ।
ਅੱਛਾ।
ਆਪਣੀ ਸੋਚ ਸਮਝ ਕੇ ਸਾਈ ਪਾਉਣ, ਸਭ ਕੁਝ ਵੇਖਣ
ਇਹ ਆ ਕਿ ਜੇ ਵੀਡੀਓ 'ਚ ਦੱਸੀਆਂ ਗਈਆਂ ਗੱਲਾਂ ਪੂਰੀਆਂ ਨਾ ਨਿਕਲਣ, ਉਹ ਸਾਈ ਵਾਪਸ ਹੋ ਜਾਊਗੀ।
ਬਸ। ਹਾਂ, ਫਿਰ ਸਾਡੀ ਸਾਈ ਇਹ ਵਾਪਸ ਕਰਾਂਗੇ। ਸਾਡੇ ਡੰਗਰ ਦੇ ਭੂਰ ਛੱਟਾ ਹੋਵੇ ਆ, ਮੈਂ ਗੱਭਣ ਆ, ਗੱਭਣ ਨਾ ਨਿਕਲੇ, ਕਿਸੇ ਦੇ ਘਰ ਜਾ ਕੇ ਚੈੱਕ ਕਰਾਵੇ, ਉਹਦੀ ਆਪਾਂ ਕਿਰਾਏ ਸਮੇਤ ਪੈਸੇ ਦੇਵਾਂਗੇ
ਉਹ ਕੋਈ ਉਹ ਜੇ ਕੋਈ ਉਹ 'ਚ ਪਾਸ ਨਾ ਹੋਵੇ ਜਾਂ ਕੁਝ, ਉਹ 'ਚ ਸਾਈ ਵਾਪਸ ਹੋਊਗੀ।
ਬਸ। ਜਾਂ ਭੂਰ ਛੱਟਾ ਥਣ ਘਰ ਵਿੱਚ ਫਿਰ ਸਾਈ ਵਾਪਸ ਹੋ ਸਕਦੀ ਹੈ।
ਠੀਕ ਆ।
ਜੇ ਆਪਾਂ ਟੀਕੇ ਨਾਲ ਕਹਿੰਦੇ, ਟੀਕੇ ਨਾਲ ਮਿਲੂਗੀ ਉਹਦੇ ਘਰ, ਆਪਣੇ ਘਰ ਚਵਾ ਕੇ ਦੇਵਾਂਗੇ। ਜੇ ਪਹਾੜੇ ਨਾਲ ਕਹਾਂਗੇ ਪਹਾੜੇ ਮਿਲੂ।
ਅੱਛਾ।
ਹੁਣ ਆਪਾਂ ਜੇ ਭਾਈ ਆਪਾਂ ਹੁਣ ਮੰਨ ਲਓ ਆਹ ਮਹੀਂ ਸ਼ਾਮਾਂ ਨੂੰ ਆਪਾਂ ਸੱਤ ਵਜੇ ਚੋਨੇ ਆ, ਇਹਦੇ ਕੋਲ ਬਾਰਾਂ ਵਜੇ ਆਖੂ ਪਹਾੜਾ ਬਾਅਦ ਨਹੀਂ ਕਿਸੇ ਮਿਲਦਾ ਡੰਗਰ ਬਾਰਾਂ ਵਜੇ, ਉਦੋਂ ਤਾਂ ਆਪਾਂ ਟੀਕਾ ਲਾਉਣਾ ਫਿਰ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਆਪਣਾ ਸੋਚ ਸਮਝ ਕੇ ਮੇਰਾ ਵੀਰ ਕੋਈ ਸਾਈ ਜਿੰਨੇ ਪਾਉਣੀ ਸੋਚ ਸਮਝ ਕੇ ਪਾਇਆ ਕਰੇ।
ਠੀਕ ਹੈ।
ਹਾਂ, ਬਾਕੀ ਚਲੋ ਜੋ ਮਹਾਰਾਜ ਚੰਗਾ ਕੰਮ ਕਰਾਂਗੇ ਤੇ ਚੰਗੇ ਦਾ ਰਿਜ਼ਲਟ ਨਿਕਲਣਾ, ਜੇ ਮਾੜਾ ਕਰਾਂਗੇ ਤੇ ਮਾੜੇ ਦਾ ਨਿਕਲਣਾ।
ਤੇ ਆਏ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਅਸੀਂ ਤਾਂ ਨੇ ਮਹਾਰਾਜ ਚੰਗਾ ਹੀ ਸਾਡੇ ਕੋਲ ਕਰਾਵੇ, ਮਾੜਾ ਨਾ ਹੀ ਕਰੀਏ ਤੇ ਨਾ ਕਰਾਵੇ ਮਹਾਰਾਜ।
ਤੇ ਤੁਹਾਡੇ।
ਚੰਗੇ ਕੰਮ ਦਾ ਹੀ ਫਲ ਭਾਈ ਮਿਲਣਾ ਵਾ।
ਠੀਕ ਹੈ।
ਜੇ ਹੁਣ ਕਿਸੇ ਗਰੀਬ ਨੇ ਕਿੱਦਾਂ ਪੈਸੇ ਜੋੜੇ, ਕਿੱਦਾਂ ਨਹੀਂ ਜੋੜੇ, ਤੇ ਮੰਨ ਲਓ ਜੇ ਆਪਾਂ ਨੂੰ ਮਾੜਾ ਡੰਗਰ ਦਵਾਂਗੇ ਤਾਂ ਉਹਨੇ ਬਦਵੀਆਂ ਦੇਣੀਆਂ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਤਾਂ ਗੱਲ ਹੈਗੀ ਜੇ।
ਸਹੀ ਗੱਲ ਹੈ ਨਾ? ਜੇ ਆਪਾਂ ਆਹ ਮਹੀਂ ਸੂਈ ਮੇਰੇ ਕੋਲ, ਮੰਨ ਲਓ ਇਹਦਾ ਬੱਚਾ ਮਰ ਗਿਆ ਵਾ, ਇਹਨੂੰ ਸੂਈ ਨੂੰ ਮਹੀਨੇ ਦੇ ਗੇੜ ਹੋ ਗਏ ਆ, ਤੇ ਮੰਨ ਲਓ ਇਹਨੂੰ ਬੱਚੇ ਦੇ ਇੱਥੋਂ ਵਾਧੂ ਜਿੱਥੋਂ ਮਰਜ਼ੀ ਲਾਗੇ ਲੱਖ ਖਿਲਾਰ ਦੋ, ਕਵਾਂਗੇ ਭਾਈ ਥੱਲੇ ਨਹੀਂ ਪੈਂਦੀ ਜੀ, ਉਹ ਪਹਾੜੇ ਦੀ ਮਿਲਦੀ ਆ, ਪਰ ਉੱਥੇ ਮਹਾਰਾਜ ਦੇ ਸਭ ਵੇਖਣ ਡਿਆ ਨਾ ਉਹ ਕੰਮ 'ਚ ਭਾਜੀ ਬਰਕਤ ਨਹੀਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਬਰਕਤ ਨਹੀਂ ਹੁੰਦੀ ਇਹੋ ਜਿਹੀ ਕਮਾਈ 'ਚ।
ਭਾਵੇਂ ਇਹਦਾ ਮੈਂ ਮੰਨ ਲਓ ਬੱਚਾ ਲਾ ਕੇ ਸੱਠ ਦੀ ਵੇਚ ਦੇਣਾ ਵਾ, ਤੇ ਮੰਨ ਲਓ ਜਿਹੜਾ ਉਹਦਾ ਚਾਲੀ ਦੀ ਵੇਚਾਂ, ਉਹਦਾ ਸੱਠ ਦੀ ਵੇਚ ਲਾਂਗੇ ਨਾ, ਉਹਦਾ ਚਾਲੀ ਉਹ ਵੀਹ ਹਜ਼ਾਰ ਮਿੱਟੀ ਆ,
ਹਾਂਜੀ। ਹਾਂਜੀ। ਬਾਕੀ ਜਿਹੜਾ ਵੀ ਕੋਈ ਹੇਰਾ ਫੇਰੀ ਕਰਦਾ ਉਹ ਉੱਥੇ ਕੀ ਰਹਿ ਜਾਂਦਾ ਵਾ, ਤਰੱਕੀ ਨਹੀਂ ਹੈਗੀ ਉਹ ਕੰਮ 'ਚ।
ਉੱਥੇ ਹੀ ਰਹਿੰਦਾ ਬਸ। ਮੈਂ ਤਾਂ ਜਿਹੜਾ ਕੋਈ ਗਲਤ ਕੰਮ ਕਰਦਾ ਨਾ, ਮਹਾਰਾਜ ਨੂੰ ਉੱਥੇ ਰੱਖਦਾ ਜੀ।
ਹਾਂਜੀ।
ਮੈਂ ਤੇ ਹਜੇ ਤੱਕ ਵੇਖ ਜਿਹੜੇ ਬੰਦੇ ਜਿੰਨੇ ਗਲਤ ਕੰਮ ਕਰਦੇ ਨਾ, ਸਭ ਭੱਜ ਭੁੱਜ ਗਏ, ਉਹਨਾਂ ਦੇ ਆਡੇ ਹੋ ਗਏ ਖਾਲੀ।
ਹਾਂਜੀ ਹਾਂਜੀ। ਹਾਂਜੀ। ਠੀਕ ਆ।
ਸਾਰੇ ਬੰਦੇ ਮੈਂ ਵੇਖੇ, ਮੈਂ ਵੀ ਫਿਰਦਾ ਤੁਰਦਾ ਰਹਿੰਦਾ ਵਾਂ ਭਾਈ ਬੜੇ, ਮੈਨੂੰ ਅੱਜ ਤੋਂ ਕੋਈ ਪੰਦਰਾਂ ਸੋਲਾਂ ਸਾਲ ਹੋ ਗਏ ਵਪਾਰ ਕਰਦੇ ਨੂੰ।
ਅੱਛਾ। ਠੀਕ ਆ।
ਮੈਂ ਆਪਣੇ ਹੱਥੀਂ ਜਿੰਨਾ ਬੱਚੇ ਲਾਏ ਆ ਨਾ, ਮੈਂ ਆਪਣੇ ਹੱਥੀਂ ਵੇਖਿਆ ਬੰਦੇ ਮਰ ਗਏ ਆ।
ਅੱਛਾ। ਅੱਛਾ।
ਖੁਦ ਮੈਂ ਵੇਖਿਆ, ਆਪਣੇ ਅੱਖੀਂ ਵੇਖੇ।
ਅੱਛਾ।
ਪਹਿਲੇ ਨੰਬਰ ਤੇ ਉਹਨਾਂ ਦੇ ਖੰਨੇ ਗੱਡੀਆਂ ਜਾਂਦੀਆਂ ਹੁੰਦੀਆਂ ਬੰਦਿਆਂ ਦੀਆਂ, ਉਹ ਸਾਰੇ ਖਤਮ ਹੋ ਗਏ, ਮਾਰੀ ਗਏ ਤੇ ਜਿੰਨਾ ਬੱਚੇ ਲਾ ਲਾ ਵੇਚੀਆਂ ਵਾ।
ਅੱਛਾ। ਅੱਛਾ। ਚਲੋ ਆਪਾਂ ਜ਼ਿਆਦਾ ਕਰੀਏ ਸ਼ੁਰੂ, ਤੁਹਾਡੇ ਲਾਗੇ ਤੇ ਮੇਲਾ ਪੂਰਾ ਲੱਗਾ ਆ।
ਆਹੋ ਬਾਈ ਕਰੀਏ ਸ਼ੁਰੂ, ਮੈਂ ਵੀ ਵੋਟ ਵੋਟ ਜਾਣਾ ਪਾਉਣਾ ਲੱਗਾ ਜੀ। ਹਾਂਜੀ ਹਾਂਜੀ ਹਾਂ ਹਾਂਜੀ, ਤੁਹਾਡੀ ਪਹਿਲੀ ਵਾਰ ਬਣੀ ਹੈ।
ਕਰੋ ਸਾਨੂੰ ਵੀ ਪਹਿਲੇ, ਅਸੀਂ ਵੀ ਜਾਣਾ ਬਾਅਦ ਚ। ਸਾਡੀ ਵੀ ਪਹਿਲੀ ਵਾਰੀ ਵੋਟ ਬਣੀ, ਅਸੀਂ ਪਾਉਣੀ ਪਹਿਲੀ ਵਾਰੀ ਜਾ ਕੇ, ਪਹਿਲੀ ਵਾਰੀ ਅਸੀਂ ਜਾਣਾ ਹਜੇ ਪਾਉਣ।
ਚਲੋ ਤੇ ਭਾਈ ਪੰਜਵਾਂ ਮਹੀਨਾ ਲੱਗਾ ਜੀ ਆ ਪੰਜੀ ਤਰੀਕ ਦਾ, ਆੜੀ ਪੰਜੀ ਤਰੀਕ ਲੰਘ ਗਈ, ਪੰਜਵਾਂ ਲੱਗ ਗਿਆ ਜੀ ਇਹਨੂੰ।
ਠੀਕ ਆ, ਠੀਕ ਆ, ਠੀਕ ਆ,
ਦੁੱਧ ਕੋਈ ਸੱਤ ਕਿਲੋ ਉੱਪਰ ਆਪਾਂ ਛੇ ਕਿਲੋ ਗਰੰਟੀ ਦੇਵਾਂਗੇ।
ਠੀਕ ਆ।
ਕੋਈ ਥਾਣੇ ਦਾ ਭੂਰ ਛੱਟਾ ਕੋ ਬਾਅਦ ਘੱਟ ਕੋਈ ਜ਼ਿੰਮੇਵਾਰ ਆਪਾਂ।
ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ,
ਹਾਂ, ਦੂਜਾ ਸੂਆ ਝੋਟੀ ਹੁਣ ਸੁਣ, ਦੂਜਾ ਸੂਆ ਨਹੀਂ ਸੁਣਾ ਜੀ ਹੁਣ।
ਤੇ ਬਾਕੀ ਮਿਲਕ ਮੇਨ ਵੀ ਚੰਗੀ ਲੱਗੀ ਆ। ਠੀਕ ਆ।
ਹਾਂ, ਪੰਜਵਾਂ ਮਹੀਨਾ ਪੰਜੀ ਤਰੀਕ ਤੋਂ ਲੱਗ ਗਿਆ ਜੀ ਇਹਨੂੰ।
ਕਿੰਨੇ ਚਿਰ ਦੀ ਚੈੱਕ ਪਾਸ ਆ? ਬਿਲਕੁਲ
ਮਤਲਬ ਪੰਜਵਾਂ ਮਹੀਨਾ ਪੰਜੀ ਤਰੀਕ ਦਾ ਲੱਗ ਗਿਆ ਜਾਂ ਕੱਲ ਪਰਸੋਂ ਦਾ।
ਠੀਕ, ਚਾਰ ਮਹੀਨਿਆਂ ਦੀ ਚੈੱਕ ਪਾਸ ਆ ਕਿ ਪੂਰੀ।
ਅੱਜ ਅੱਜ ਚੌ ਮਹੀਨੇ ਬਾਅਦ ਹੋ ਗਏ, ਅੱਜ ਹੋ ਗਏ।
ਚੌ ਮਹੀਨਿਆਂ ਤੋਂ ਬਾਅਦ ਚੱਲਣ ਦੀ ਤੇ ਪੰਜਾਂ ਤੋਂ ਅੰਦਰ ਆ।
ਹਾਂ, ਅੱਜ ਚਾਰ ਮਹੀਨੇ ਚਾਰ ਪੰਜ ਦਿਨ ਹੋ ਗਏ ਇਹਨੂੰ।
ਚਾਰ ਮਹੀਨਿਆਂ ਤੋਂ ਚਾਰ ਪੰਜ ਦਿਨ ਉੱਪਰ ਹੋ ਗਏ।
ਹਾਂ, ਚੈੱਕ ਕਰਾ ਕੇ ਮੇਰਾ ਵੀ ਜਿੰਨੇ ਖੜਨੀ ਆ, ਮੈਂ ਬਾਰ-ਬਾਰ ਹਰ ਵੀਡੀਓ 'ਚ ਕਹਿਣਾ ਵਾ ਮੇਰੀ ਪੰਜਾਂ ਚੌਂ ਦਾ ਗਰੰਟੀ ਨਹੀਂ, ਮੁੜ ਕੇ ਮੇਰੀ ਕੋਈ ਗਰੰਟੀ ਨਹੀਂ ਹੈ।
ਠੀਕ ਆ, ਠੀਕ ਆ ਜੀ।
ਹਾਂ, ਬਸ ਮੇਰੀ ਦੋ ਤਿੰਨ ਦਾ ਭਾਈ ਗਰੰਟੀ ਆ।
ਤੋਕੜ ਗੱਭਣ ਦੀ ਜਿਹੜੀ ਆ ਗੱਲ ਆਪਾਂ ਕਰਨੇ ਆ ਕਿ ਚੈੱਕ ਕਰਾ ਲਏ ਜਾਂਦੇ ਆ ਜੋ ਵੀ ਆ।
ਜੇ ਭਾਈ ਕੋਈ ਮਹੀਨੇ ਨੂੰ ਕਵੇ ਗਰੰਟੀ ਆ, ਉਹ ਮੁੜ ਕੇ ਕੋਈ ਗਰੰਟੀ ਨਹੀਂ ਹੋਣੀ ਮੇਰੀ। ਮੇਰੀ ਚੌਂ ਦਿਨਾਂ ਤੱਕ ਗਰੰਟੀ ਤੋਂ ਬੰਦੀ।
ਠੀਕ ਆ, ਠੀਕ ਆ। ਚਾਰ ਦਿਨਾਂ ਤੱਕ ਕਹਿੰਦੇ ਕਿ ਗਰੰਟੀ ਰਹੂਗੀ ਤੋਕੜ ਗੱਭਣ ਦੀ, ਉਸ ਤੋਂ ਬਾਅਦ ਆਪਣੀ ਜ਼ਿੰਮੇਵਾਰੀ ਤੁਹਾਡੀ। ਤੇ ਦੁੱਧ ਕਿੰਨਾ ਪੱਕਾ ਵੀਰ ਜੀ ਇਹਦੇ ਕੋਲ?
ਦੇਖੋ ਵੀਰ ਜੀ, ਸੱਤ ਕਿਲੋ ਦੁੱਧ ਉੱਪਰ ਆਪਾਂ ਛੇ ਕਿਲੋ ਕਰਕੇ ਦਵਾਂਗੇ ਯਾਰ, ਮੁੱਲ ਇਹਦਾ ਦੇ ਦਾਂਗੇ ਭਾਈ ਬਾਹਠ ਹਜ਼ਾਰ ਦੀ।
ਤੇ ਮੁੱਲ ਇਹਦਾ? ਅੱਛਾ, ਜੈਸ ਨੋ ਹੀ ਆ
ਹਾਂ, ਨਹੀਂ ਕਰੋ ਤੁਸੀਂ ਜੈਸ ਨਾ ਕਰਨਾ ਆ।
ਕਿ ਸੱਠ ਦੀ ਦੇ ਦਈਏ?
ਅਠਵੰਜਾ ਹਜ਼ਾਰ ਦੀ ਭਾਜੀ ਹਾਂ ਨਾ ਹੀ ਦਵਾਂਗੇ, ਇੱਥੋਂ ਬਸ ਛੋੜ ਹੋਊ ਸੌ ਰੁਪਈਆ।
ਠੀਕ ਹੈ ਜੀ।
ਹਾਂ, ਕੋਈ ਐਵੇਂ ਪਚਵੰਜਾ ਛਪੰਜਾ ਵਾਲਾ ਮੇਰਾ ਵੀਰ ਚਲੋ ਫੋਨ ਲਾਵੇ, ਪਰ ਫਾਇਦਾ ਨਹੀਂ ਕੋਈ ਫਿਰ।
ਬਾਕੀ ਇਹ ਆ ਕਿ ਚਲੋ ਸੋਹਣੀ ਝੋਟੀ ਆ, ਛੋਟੇ ਸਿੰਗ ਦੀ ਝੋਟੀ ਆ, ਸਾਂਭੀ ਸੁੰਭੀ ਚੰਗੀ ਆ।
ਝੋਟੀ ਸੋਹਣੀ ਭਾਈ, ਦੁੱਧ ਦੇਣ ਦੀ ਐ ਵਧੀਆ ਝੋਟੀ ਸੋਹਣੀ ਚੈੱਕ ਕੰਮ। ਹਾਂ,
ਤੇ ਆਹ ਬੱਚੇ ਤੋਂ ਬਿਨਾਂ ਆ ਗਈ ਹੁਣ।
ਇਹ ਬੱਚੇ ਦੇ ਬਿਨਾਂ ਜੀ ਇਹ ਸੂਈ ਨੂੰ ਭਾਈ ਡੇਢ ਮਹੀਨੇ ਲੱਗ ਜਾਗੇ ਹੋ ਗਿਆ ਜੀ। ਇਹ ਪਹਾੜੀ 'ਚ ਮੇਰੇ ਇਦਾਂ ਥਾਪੀ ਮਾਰ ਕੇ ਮਿਲਦੀ ਜੀ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਤੇਰੇ ਕੋਲ ਸੱਤਾਂ ਦੇ ਲੱਗ ਜਾਗੇ, ਸੱਤਾਂ ਤੋਂ ਬਾਹਰ ਹੀ ਉਹ ਆਪਾਂ ਸੱਤ ਹੀ ਕਰਕੇ ਦਵਾਂਗੇ।
ਤੋਰੋ ਫਿਰ ਇਹਨੂੰ।
ਚਲੋ ਆਹ ਇੱਕ ਨੰਬਰ ਦਾ ਲਗਾਈ ਨੂੰ
ਬਾਕੀ ਥੱਲਿਓਂ ਸਫਾਈ ਜਿਹਾ ਜਿੰਨੀ ਵੀ ਆ, ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ। ਤੇ ਉਤਰਾ ਥਣ ਥਣ ਵੀਰ ਜੀ ਓਕੇ ਸਰ।
ਭਾਜੀ, ਕੋਈ ਥਣ ਜਿਹੜਾ ਆਪਾਂ ਘੱਟ ਹੋਊ ਭਾਜੀ ਘੱਟ ਦੱਸਾਂਗੇ। ਹੁਣ ਕੋਈ ਵੀਰ ਦੂਰੋਂ ਲੈਣ ਡੰਗਰ ਗੱਡੀ ਤੇ ਆ ਜਾਂਦਾ ਵਾ, ਇੱਥੇ ਆਣ ਕੇ ਪਾਸ ਕਰੇ, ਥਣ ਘੱਟ ਨਿਕਲੇ ਤੇ ਮੁੜ ਕੇ ਉਹ ਮੈਨੂੰ ਦੋ ਕਰੇ, ਮੈਂ ਉਹਨੂੰ ਕਰਾਂ, ਕੀ ਫਾਇਦਾ?
ਹਾਂਜੀ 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 ਹਾਂਜੀ
ਥਣ 'ਚ ਨਹੀਂ ਕੋਈ ਫਾਲਟ ਹੋਊ, ਭੂਰ ਛੱਟਾ ਥਣ ਘਾਟ ਵਾਧੂ ਦੀ ਜ਼ਿੰਮੇਵਾਰੀ ਆਪਣੀ ਫੁੱਲ ਆ। ਦੁੱਧ ਪਾ ਅੱਧ ਪਾ ਕੇ ਫਰਕ ਪੈ ਜੂ, ਉਹਦੀ ਮੈਂ ਗੱਲ ਨਹੀਂ ਕਰਦਾ।
ਠੀਕ ਹੈ। ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਕਿੰਨਾ ਫਿਰ ਮੁੱਲ ਇਹਦਾ?
ਇਹ ਦੇ ਦਾਂਗੇ ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ।
ਹਾਂ, ਛੋਟ ਭਾਈ ਸੌ ਦੋ ਸੌ ਦਾ ਕੰਮ ਨਾ, ਦੁੱਧ ਦੇ ਸੱਜਰ ਮੱਝ ਆ ਤੋਕੜ ਹੋ ਗਈ ਆ।
ਛੋਟ ਛਾਟ ਮੌਕੇ ਤੇ ਹੋਰ ਕਰ ਦਿਓ।
ਮੰਨ ਲਓ ਮਹੀਨੇ ਡੇਢ ਮਹੀਨੇ ਜਿਹੜਾ ਡੰਗਰ ਤੋਕੜ ਹੋ ਜਾਂਦਾ ਜੀ।
ਠੀਕ ਹੈ ਜੀ। ਤੇ ਇੱਕ ਆ ਵੀ ਝੋਟੀ ਕਾਫੀ ਉੱਚੇ ਕੱਦ ਕਾਠ ਵਾਲੀ ਆ, ਸੋਹਣੀ ਝੋਟੀ, ਜਵਾਨ ਆ ਪੂਰੀ, ਤੇ ਥੱਲਿਓਂ ਵੀ ਦੁੱਧ ਦੇ ਹਿਸਾਬ ਨਾਲ ਜਿੰਨੀ ਵੀ ਆ, ਤੇ ਥਣ ਚੰਗਾ ਲੱਗਾ ਵਾ।
ਹਾਂਜੀ, ਇਹ ਕੋ ਭਾਈ ਹੱਥ ਨਾਲ ਕੋ ਥਾਨੂੰ ਲਾਵੇ, ਮੇਰੇ ਘਰ ਹੱਥ ਨਾਲ ਲਾਵੇ, ਥਣ ਘਾਟ ਹੋਵੇ ਵਾਧ ਹੋਵੇ, ਭੂਰ ਛੱਟਾ ਦੁੱਧ ਛੇ ਕਿਲੋ ਲੀਟਰ ਮਾਰ ਕੇ ਹੋਊਗਾ।
ਅੱਛਾ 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 ਅੱਛਾ।
ਹਾਂ, ਚੋ ਕੇ ਵੀ ਖੜੇ, ਪਰ ਗਰੰਟੀ ਜੇ ਖੜਨੀ ਬਿਲਕੁਲ ਗਰੰਟੀ ਲੈ, ਹੱਥ ਨਾਲ ਲਾਵੇ ਤੁਹਾਨੂੰ ਕੋਈ ਥਣ ਘਾਟ ਵਾਧ ਹੋਵੇ ਲੱਦ ਕੇ ਲਾਵੇ ਮੇਰੇ ਕੋਲ।
ਚਲੋ ਇੱਥੋਂ ਚੋ ਕੇ ਖੜੇਗੀ, ਆਪਣੀ ਤਸੱਲੀ ਕਰਕੇ। ਅੱਛਾ, ਠੀਕ ਹੈ।
ਚੋਣ ਇੱਕ ਨੰਬਰ ਦੀ ਲੱਗੀ ਜੀ।
ਬਾਕੀ ਇੱਥੋਂ ਹੀ ਆਪਣੇ ਵੇਖ ਚਾਖ ਕੇ ਖੜਿਆ ਕਰੋ।
ਹਾਂ, ਬਾਕੀ ਆਪ ਚੈੱਕ ਕਰਕੇ ਖੜੀ
ਸਾਹ ਵਾਲੀਆਂ ਚੀਜ਼ਾਂ ਵਾ, ਗਰਮੀ ਦਾ ਮੌਸਮ ਹੈ, ਕੋਈ ਪਤਾ ਨਹੀਂ ਹੁੰਦਾ, ਕਈ ਵਾਰੀ ਟੈਂਪਰੇਚਰ ਵੱਧ ਘੱਟ ਹੋ ਜਾਂਦਾ।
ਭਾਈ। ਮੈਂ ਸਾਹ ਦੀ ਗੱਲ ਨਹੀਂ ਕਰਦਾ, ਮੈਂ ਗੱਲ ਕਰਨੀ ਜੀ ਮਤਲਬ ਥਣਾਂ ਦੀ ਗਰੰਟੀ ਆ।
ਠੀਕ ਆ।
ਹੋਰ ਮੈਂ ਸਾਹ ਦਾ ਹੁਣ ਕੀ, ਜਾਂ ਮੇਰੇ ਘਰ ਵੀ ਨਾ ਆਊ ਕਿਸੇ ਦੇ ਘਰ ਵੀ, ਉਹਦੀ ਵੀ ਗਰੰਟੀ ਨਹੀਂ ਦੇ ਸਕਦਾ।
ਹਾਂਜੀ ਹਾਂਜੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹਦਾ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਆ।
ਹਾਂ, ਮਾਤਾ ਨੇ ਦਾ ਦੋ ਹਜ਼ਾਰ ਛੱਡਾਂਗਾ, ਅੜਤਾਲੀ ਹਜ਼ਾਰ ਦੀ ਦੇਵਾਂਗੇ ਝੋਟੀ।
ਬਾਕੀ ਮਾਨਤਾਨ ਮੌਕੇ ਤੇ ਹੋ ਜਾਊ। ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਹੁਣ ਦੋ ਗਾਵਾਂ ਜਿਹੜੀਆਂ ਵਾ ਆ, ਤਾਜੀ ਸੂਈ ਜੇ
ਇਹ ਤਾਈ ਉਹ ਬੱਚੀ ਦੀ, ਇਹਨੂੰ ਸੂਈ ਨੂੰ ਕੋਈ ਐਵੇਂ ਕਹਿ ਦਈਏ ਪੰਜ ਦਿਨ ਹੋਏ, ਚਾਰ ਦਿਨ ਹੋਏ ਨਾੜੂ ਨਾਲ ਜੇ ਸੂਈ ਨੂੰ ਕੋਈ ਪੰਦਰਾਂ ਦਿਨ ਹੋ ਗਏ ਹੋਣਗੇ।
ਆ ਤੁਹਾਡੇ ਸਾਹਮਣੇ ਜੇ, ਵੱਛੀ ਜੇ ਇਹਦੇ ਮਗਰ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ ਦੁੱਧ ਦਸ ਕਿਲੋ ਹੋਊਗਾ, ਪਰ ਆਪਾਂ ਨੌ ਕਿਲੋ ਦੀ ਗਰੰਟੀ ਦੇਵਾਂਗੇ।
ਤੋਰੋ ਫਿਰ ਇੱਕ ਵਾਰੀ ਨੂੰ।
ਜਿਹੜਾ ਲੀਟਰ ਮਾਰ ਕੇ ਮੈਂ ਨਾਲ ਵੇਖੋ, ਠੰਡੀ ਧੀਰੀ ਸੀਲ
ਠੀਕ ਹੈ, ਤੋਰ ਦੋ ਇੱਕ।
ਜਰਸੀ ਜੇ, ਦੁੱਧ ਵੀ ਸੰਘਣਾ ਯਾਰ
ਨੌ ਦਸ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ।
ਭਾਈ। ਇਹ ਤੁਹਾਨੂੰ ਪਤਾ ਦੁੱਧ ਵੱਧ ਜੂਗੀ।
ਠੀਕ ਆ।
ਹੁਣ ਮੌਕੇ ਤੇ ਇੰਨਾ ਆਪਾਂ ਆਪਣੇ ਘਰ ਦੀ ਗੱਲ ਕਰਦੇ, ਆਪਾਂ ਗਾਂ ਦੀ ਗੱਲ ਨਹੀਂ ਕਰਦੇ।
ਠੀਕ ਆ।
ਗਾਂ ਆਪਾਂ ਨੇ ਕਿਸੇ ਨੇ ਸੇਵਾ ਕਰਨੀ ਵਧਣਾ ਤੇ ਕਰਨਾ, ਐਵੇਂ ਮੈਂ ਕਹਿੰਦਾ ਸੋਲਾਂ ਕਿਲੋ ਕਰੂਗੀ, ਇਹਦਾ ਕਿਸੇ ਨੇ ਛੇ ਕਿਲੋ ਨਹੀਂ ਜਾ ਕੇ ਚੋਣਾ ਇਹਦੇ ਕੋਲ। ਜੋ ਸੇਵਾ ਨਹੀਂ ਕਰਨੀ ਗਰਮੀ 'ਚ ਪੱਠੇ ਪੁੱਠੇ ਪਾਊ ਤੇ ਵਧੂ, ਫਿਰ ਤਾਂ ਪੰਦਰਾਂ ਕਿਲੋ ਚ ਵਧੂਗੀ।
ਠੀਕ ਆ। ਹਾਂਜੀ,
ਜੇ ਆਪਾਂ ਸੇਵਾ ਨਾ ਕਰਾਂਗੇ ਤਾਂ ਛੇ ਕਿਲੋ ਤੇ ਆ ਜਾਣੇ ਨੇ।
ਠੀਕ ਆ।
ਹੁਣ ਦੁੱਧ ਨੌ ਕਿਲੋ ਕੰਡੇ ਵਾਲਾ ਹੋਊਗਾ ਬੱਚੇ ਨੂੰ ਛੱਡ ਕੇ।
ਤੇ ਮੁੱਲ
ਇਹ ਦੇ ਦਈਏ ਤੇਤੀ ਹਜ਼ਾਰ ਦੀ।
ਤੇਤੀ ਹਜ਼ਾਰ ਦੀ।
ਹਾਂ,
ਵਿੱਚੋਂ ਕਿੰਨਾ ਮਾਨ ਕਰ ਦਈਏ?
ਬੱਤੀ ਹਜ਼ਾਰ ਦੀ ਭਾਈ ਦੇ ਦਾਂਗੇ।
ਚਲੋ ਮੌਕੇ ਤੇ ਹੋਰ ਕਰ ਦਿਓ ਕੋਈ ਫੋਨ ਲਾ।
ਤੁਸੀਂ ਦੱਸ ਦਿਓ, ਮਾਨ ਕਰਾ ਦਿਓ, ਦੱਸਾਂਗੇ ਮੁੜ ਕੇ ਫਿਰ ਵੀਰ ਭਰਾ ਇੱਥੇ ਆਂਦੇ ਉਦਾਂ ਇਦਾਂ। ਡੰਗਰ ਦਾ ਭਾਈ ਸੋਚ ਸਮਝ ਕੇ ਮੁੱਲ ਕਰਨਾ। ਜੇ ਹੁਣ ਮੰਨ ਲਓ ਚੱਲ ਦੇ ਦਾਂਗੇ ਤੀਹ ਦੀ।
ਪੂਰੇ ਤੀਹ ਦੀ ਦੇ ਦਈਏ ਫਿਰ। ਠੀਕ ਹੈ ਜੀ।
ਹਾਂ, ਬਾਕੀ ਗਾਂ ਚੰਗੀ ਜਿਹੀ ਵੇਲੋ, ਥਾਂ ਤੁਹਾਨੂੰ ਵੇਲੋ ਕਿੰਨਾ ਸੋਹਣਾ ਲੱਗਾ ਜੀ।
ਤੇ ਆਹ ਗਾਂ ਤੋਕੜ ਜੇ। ਹਾਂਜੀ,
ਇਹ ਤੋਕੜ ਜੇ, ਇਹ ਕੋਲ ਦੁੱਧ ਛੇ ਕਿਲੋ ਜੇ।
ਠੀਕ ਹੈ।
ਹਾਂ,
ਖੋਲੋ ਫਿਰ, ਤੋਰ ਦਿਓ ਇਹਨੂੰ।
ਆ ਪੱਕੇ ਥਾਂ ਜੇ ਗੁੰਮੀ ਗੁੰਮੀ ਨਾ ਕੋਈ ਵੀਰ ਸਮਝੇ, ਉਦਾਂ ਹੀ ਹੈ।
ਅੱਛਾ,
ਪੱਕੇ ਥਾਂ ਲੱਗਿਆ ਲੱਗਿਆ ਤੈਨੂੰ ਪਤਾ ਵੇ। ਬਾਕੀ ਸੀਲ ਆ, ਉਦਾਂ ਹੀ ਮਾਰ ਜਾ ਆਪਣਾ।
ਚਲੋ ਆ ਲੈ।
ਅੱਛਾ,
ਤੇ ਇਹਦਾ ਮੁੱਲ ਫਿਰ ਸਾਢੇ ਤੇਰਾਂ ਦੀ।
ਇਹ ਦੇ ਦਾਂਗੇ ਸਾਢੇ ਤੇਰਾਂ ਦੀ।
ਹੋਰ ਕਰਨਾ ਮਨ ਵਿੱਚੋਂ?
ਹਾਂ, ਤੇ ਭਾਜੀ ਹਾਂ ਨਾ ਇਹ ਦਵਾਂਗੇ ਸਾਢੇ ਬਾਰਾਂ ਹਜ਼ਾਰ ਦੀ।
ਠੀਕ ਹੈ, ਠੀਕ ਹੈ।
ਹਾਂ ਨਾ ਜੀ।
ਤੇ ਬਾਕੀ ਇਹ ਕਿ ਇੱਥੋਂ ਕੋਈ ਤਸੱਲੀ ਕਰਕੇ ਵੇਚ ਚਾ ਕੇ ਖੜੇ ਨਾ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ।
ਹਾਂਜੀ ਬਸ, ਹਾਂ ਹਾਂਜੀ
ਪਸੰਦ ਹੋਵੇ ਤੇ ਅਗਲੇ ਦੇ ਕਿੱਲੇ ਤੇ ਖੋਲਿਆ ਕਰੋ, ਨਹੀਂ ਤੇ ਆਪਣੀ ਸਾਈ ਵਾਪਸ ਲੈ ਲਿਆ ਕਰੋ।
ਬਸ। ਸਾਈ ਭਾਜੀ ਤਾਂ ਹੀ ਵਾਪਸ ਕਰਾਂਗੇ ਨਾ ਜੇ ਕੋਈ ਡੰਗਰ 'ਚ ਕੋਈ ਖਰਾਬੀ ਹੋਊ, ਥਣ ਘੱਟ ਵੱਧ ਕੋਈ ਹੋਊਗਾ।
ਹਾਂਜੀ ਦੋਸਤੋ ਵੀਡੀਓ। ਹਾਂਜੀ ਹਾਂਜੀ
ਜੇ ਆਪਾਂ ਹੁਣ ਵੀਡੀਓ ਵੇਖਣ ਆ ਨਿੱਕੀ ਹੈ ਤਾਂ ਆਪਾਂ ਪਾਣ ਦੀ ਇੱਥੇ ਕਹਾਂਗੇ ਨਿੱਕੀ ਹੈ, ਫਿਰ ਤਾਂ ਨਹੀਂ ਸਾਈ ਭਾਜੀ। ਫਿਰ ਆਪਾਂ ਸਵੇਰੇ ਸਾਈ ਪਾ ਕੇ ਮੁੜ ਕੇ ਸ਼ਾਮ ਨੂੰ ਆ ਕੇ ਆਖੇ ਸਾਈ ਦੋ।
ਹਾਂਜੀ ਹਾਂਜੀ
ਜਿਹੜੀਆਂ ਚੀਜ਼ਾਂ ਸਭ ਵੇਖ ਕੇ ਫਿਰ ਮੇਰਾ ਵੀਰ ਸਾਈ ਪਾਵੇ।
ਠੀਕ ਹੈ।